ਅਸੀਂ ਇਹੀ ਕਹਿਣਾ ਚਾਹੁੰਦੇ ਆ ਜੀ, ਬਾਕੀ ਤਾਂ ਕੁੱਤੇ ਲੈ ਕੇ ਜਾਣ ਫੜ ਕੇ ਇੱਥੋਂ ਜਿੰਨੇ ਹੈਗੇ ਕੁੱਤੇ, ਛੋਟੇ ਆ ਭਾਵੇਂ ਵੱਡੇ ਆ। ਜੋ ਕੋਈ ਚੰਗਾ ਚਾ- ਸਾਡਾ ਬੱਚਾ ਹੀ ਸੀ ਕਿ ਬੱਚਾ ਮਾ- ਮਰਿਆ ਤਾਂ ਬਰੋਬਰ ਚੱਕ ਕੇ ਲਿਆਂਦਾ ਗਾ, ਉਹ ਵੀ ਆਂਢ ਗੁਆਂਢ ਨੇ ਛਡਾਇਆ, ਸਾਨੂੰ ਕੋਈ ਪਤਾ ਨਹੀਂ ਲੱਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬੱਚੇ ਨੂੰ ਕੁੱਤੇ ਨੇ ਵੱਢਿਆ?
ਸਾਨੂੰ ਚੱਕ ਕੇ ਲਿਆਏ ਜਵਾਕ, ਜਵਾਕ ਚੱਕ ਕੇ ਲਿਆਏ। ਸਾਨੂੰ ਉਧਰ ਕਹਿਣ ਲੱਗੇ ਜੀ ਰਾਣੇ ਦੀ ਬਹੂ ਨੇ ਚ- ਛਡਾਇਆ ਕੁੱਤੇ ਤੋਂ, ਰਾਣੇ ਦੀ ਬਹੂ ਤੋਂ ਕੁੱਤੇ ਨੇ ਛਡਾਇਆ। ਬਾਕੀ ਜੀ ਸਾਡਾ ਜੀਣਾ ਤੇ ਉੱਪਰ ਹੋਇਆ ਪਿਆ, ਸਾਡੀ ਰੋਟੀ ਵੀ ਨਹੀਂ ਰਹਿਣ ਦਿੰਦੇ ਚੁੱਲ੍ਹਿਆਂ ਤੇ।
ਬੱਚੇ ਨੂੰ ਬੱਚੇ ਨੂੰ ਫਿਰ ਕਿ- ਕਿਹੜੀ ਜਗ੍ਹਾ ਤੇ ਲੈ ਕੇ ਗਏ ਜਦੋਂ?
ਅਸੀਂ ਹਸਪਤਾਲ ਲੈ ਗਏ ਸਰਕਾਰੀ, ਉੱਥੇ ਉਹਨਾਂ ਨੇ ਟੀਕੇ ਟੂਕੇ ਲਾਏ। ਅਸੀਂ ਆਖਿਆ ਟਾਂਕੇ ਟੂਕੇ ਲਾਓ ਜੀ, ਜਿਹੜੇ ਸਿਰ 'ਚ ਵੀ ਹੈ ਸੱਟ ਏਡੀ ਵੱਡੀ ਇਹਦੇ। ਨਹੀਂ, ਕਹਿੰਦਾ ਉਹ ਵੀ ਨਹੀਂ ਲਾਉਣੇ ਟਾਂਕੇ। ਉਹਨਾਂ ਨੇ ਟੀਕੇ ਲਾ ਕੇ ਸਾਨੂੰ ਤੋਰ ਦਿੱਤਾ। ਕਹਿੰਦੇ ਉਹਨਾਂ ਨੇ ਪਰਚਾ ਲਿਖ ਦਿੱਤਾ, ਕਹਿੰਦੇ ਅਲਟਰਾਸਾਊਂਡ ਲਵਾ ਲਿਓ, ਅਸਕਰਾ ਲਵਾ ਲਿਆਓ ਜੀ। ਅਸਕਰਾ ਲਵਾ ਲਿਆਂਦਾ, ਕਹਿੰਦੇ ਜੀ ਆ ਚੱਕੋ ਜੀ ਆਪਦਾ ਪਰਚਾ ਲਓ ਤੇ ਸ- ਪਟਿਆਲੇ ਲੈ ਕੇ ਜਾਓ।
ਇਹ ਪਲਸਤਰ ਕਿਉਂ ਲਗਾਇਆ ਗਿਆ ਮਾਤਾ?
ਸਾ- ਇਹ ਪੱਟ ਟੁੱਟ ਗਿਆ ਜੀ ਇਹਦਾ, ਖਿੱਚ ਤੂੰ ਪਾਰ ਸਾਰ ਦੰਦੀ ਕੱਢਤੀ, ਹੱਡੀ ਕੱਢ ਲਈ ਉਹਨਾਂ ਨੇ ਕੁੱਤਿਆਂ ਨੇ।
ਮੇਰਾ ਨਾਮ ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ, ਭਾਰਤੀ ਅੰਬੇਡਕਰ ਮਿਸ਼ਨ ਭਾਰਤ। ਦੇਖੋ, ਜਿਹੜੇ ਆਵਾਰਾ ਕੁੱਤਿਆਂ ਦਾ ਸ਼ਹਿਰ ਦੇ ਅੰਦਰ ਮੈਂ ਸਮਝਦਾ ਕਿ ਇੱਕ ਡਰ ਦਾ ਮਾਹੌਲ ਹੈ, ਖੌਫ ਦੇ ਅ, ਸਾਏ ਹੇਠ ਜਿਹੜੇ ਸੰਗਰੂਰ ਦੇ ਲੋਕ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇਗੇ। ਕੁਝ ਸਮਾਂ ਪਹਿਲਾਂ ਹੋਇਆ ਗਿਆ, ਸਾਡੇ ਮੁਹੱਲੇ ਦੀ ਇੱਕ ਲੇਡੀਜ਼ ਅਨੀਤਾ ਰਾਣੀ, ਜਿਹਨੂੰ ਪ੍ਰੇਮ ਬਸਤੀ ਦੇ ਵਿੱਚ ਆਵਾਰਾ ਕੁੱਤਿਆਂ ਵੱਲੋਂ ਬੁਰੀ ਤਰ੍ਹਾਂ ਜਿਹੜਾ ਕੱਟਿਆ ਗਿਆ ਸੀ, ਉਹਦੇ ਹਲੇ ਜ਼ਖਮ ਨਹੀਂ ਭਰੇ ਸੀਗੇ ਕਿ ਜਿਹੜਾ ਇੱਕ ਸਾਡਾ ਮਾਸੂਮ ਬੱਚਾ ਜੋ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਰਿਹਾ, ਉਹਦੇ ਪਰਿਵਾਰ ਦਾ ਇੱਕ ਛੋਟਾ ਜਿਹਾ ਚਾਰ ਸਾਲ ਦਾ ਜਿਹੜਾ ਬੱਚਾ, ਉਹਨੂੰ ਆਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਜਿਹੜਾ ਉਹਨੂੰ ਕੱਟ ਲਿਆ। ਤੁਸੀਂ ਦੇਖਿਆ ਇਹਦੀ ਤਰਸਯੋਗ ਬੱਚੇ ਦੀ ਹਾਲਤ ਬਣੀ ਹੋਈ ਹੈ। ਨਗਰ ਕੌਂਸਲ ਜਿਹੜੀ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਵੀ ਜਿਹੜੀ ਸੰਗਰੂਰ ਦੀ ਨਗਰ ਕੌਂਸਲ ਹੈ ਉਹ ਟਿੱਚ ਸਮਝ ਰਹੀ ਹੈ। ਇਸ ਮਾਸੂਮ ਬੱਚੇ ਦੀ ਕਿਸੇ ਤਰ੍ਹਾਂ ਦੀ ਕੋਈ ਹੈਲਪ, ਕੋਈ ਮਦਦ ਕਰਨਾ ਬੜੀ ਦੂਰ ਦੀ ਗੱਲ ਹੈ, ਪਰ ਸ਼ਰਮ ਦੀ ਗੱਲ ਹੈ ਕਿ ਅਜੇ ਤੱਕ ਸਾਡੀ ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ, ਨਗਰ ਕੌਂਸਲ ਦਾ ਕੋਈ ਵੀ ਅਧਿਕਾਰੀ ਅਜੇ ਤੱਕ ਇਸ ਮਾਸੂਮ ਬੱਚੇ ਦਾ ਹਾਲ ਚਾਲ ਪੁੱਛਣ ਲਈ ਵੀ ਅਜੇ ਤੱਕ ਨਹੀਂ ਪਹੁੰਚਿਆ ਹੈਗਾ।
ਕਾਂਗੜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਕੁੱਤੇ ਨੇ ਵੱਢ ਲਿਆ, ਬੱਚੇ ਨੂੰ ਹਸਪਤਾਲ ਲੈ ਕੇ ਜਾਇਆ ਗਿਆ, ਲੇਕਿਨ ਉਹਦੇ ਪਲਸਤਰ ਲੱਗਿਆ।
ਨਹੀਂ, ਦੇਖੋ, ਮੈਂ ਤੁਹਾਨੂੰ ਦੱਸਿਆ, ਜਿਹੜਾ ਇਹ ਬੱਚਾ ਹੈ ਇਹਦੀ ਬੜੀ ਤਰਸਯੋਗ ਹਾਲਤ ਹੈ, ਤੜਫ ਰਿਹਾ ਹੈਗਾ ਬੱਚਾ। ਇਹ ਬਹੁਤ ਬੁਰੀ ਤਰ੍ਹਾਂ ਇਹਨੂੰ ਕੱਟਿਆ ਗਿਆ। ਪਰਿਵਾਰ ਦੇ ਦੱਸਣ ਮੁਤਾਬਕ ਕੋਈ ਜ਼ਖਮ ਵੀ ਦਿਖ ਰਹੇ ਨੇ ਇਹਦੇ ਸਿਰ ਦੇ ਵਿੱਚੋਂ ਉਹਨੂੰ ਕੱਟਿਆ, ਇਹਦੀ ਬਾਡੀ ਦੇ ਵਿੱਚੋਂ ਸਾਰੀ ਜਗ੍ਹਾ ਇਹਦੇ ਤੋਂ ਕੁੱਤੇ ਮਾਸ ਕੱਢ ਕੇ ਲੈ ਗਏ। ਜਿਹੜੀ ਆਪਾਂ ਪਲਸਤਰ ਦੀ ਗੱਲ ਕਰਦੇ ਹਾਂ, ਪਲਸਤਰ ਮਤਲਬ ਕੁੱਤਿਆਂ ਦਾ ਐਡਾ ਹਮਲਾਵਰ ਕੁੱਤੇ ਸੀਗੇ, ਇਸ ਮਾਸੂਮ ਬੱਚੇ ਦਾ ਉਹਨਾਂ ਨੇ ਲੱਤ ਦੀ ਹੱਡੀ ਕੱਢ ਕੇ ਹੱਡੀ ਵੀ ਖਾ ਗਏ ਉਹ। ਇੰਨੀ ਬੁਰੀ ਤਰ੍ਹਾਂ ਜਿਹੜੀ ਇਹ ਬੱਚੇ ਦੀ ਜਿਹੜੀ ਤਰਸਯੋਗ ਦੀ ਹਾਲਤ ਬਣੀ ਹੋਈ ਹੈਗੀ।
ਕੀ ਨਾਮ ਹੈ ਤੁਹਾਡਾ ਜੀ?
ਕੋਇਲ ਜੀ।
ਜਿਹੜੇ ਬੱਚੇ ਨੂੰ ਕੱਢਿਆ ਗਿਆ ਹੈ, ਕੱਟਿਆ ਗਿਆ, ਤੁਹਾਡਾ ਬੇਟਾ ਹੈ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕਿੱਥੇ ਖੇਡ ਰਿਹਾ ਸੀ ਤੇ ਪੂਰੀ ਘਟਨਾ ਕਿਵੇਂ ਹੋਈ?
ਬਸ ਇਹ ਬਾਹਰ ਹੀ ਖੇਡ ਰਿਹਾ ਸੀ, ਇੱਥੇ ਨੂੰ ਗਲੀ ਦੇ ਵਿੱਚ ਜਾ ਕੇ ਖੇਡਣ ਲੱਗ ਗਿਆ। ਨਹੀਂ ਤਾਂ ਖੇਡਦਾ ਹੀ ਰਹਿੰਦਾ ਇਹ। ਹੁਣ ਥੋੜੀ ਪਤਾ ਸੀ ਵੀ ਕੁੱਤੇ ਆ, ਤੇ ਕੁੱਤੇ ਤਾਂ ਸਾਡੇ ਇੱਥੇ ਬਹੁਤ ਜ਼ਿਆਦਾ ਹੀ ਆ। ਇਹ ਮੈਂ ਤਾਂ ਕਹਿ ਇੰਨਾ ਕੀ ਕਹਿੰਦੀ ਆ ਬਸ, ਜਿੰਨੇ ਵੀ ਸਾਡੇ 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 ਮਹੱਲੇ ਸਾਰੇ ਕੁੱਤੇ ਆ ਨਾ, ਉਹਨਾਂ ਨੂੰ ਫੜਿਆ ਜਾਵੇ।
ਤੁਹਾਨੂੰ ਕਿਸ ਤਰੀਕੇ ਨਾਲ ਪਤਾ ਲੱਗਿਆ ਕਿ ਬੱਚੇ ਤੇ ਕੁੱਤਿਆਂ ਵੱਲੋਂ ਹਮਲਾ ਕੀਤਾ ਗਿਆ?
ਇਹ ਕਿਸੇ ਨੇ ਦੱਸਿਆ ਸਾਡੇ ਗੁਆਂਢੀਆਂ ਨੇ ਨਾਲ, ਕਹਿੰਦੇ ਤੁਹਾਡੇ ਬੱਚਾ ਚੱਕੀ ਫਿਰਦਾ, ਕਹਿੰਦੇ ਕੁੱਤਾ ਕਹਿੰਦੇ।
ਉਹਨੇ ਜਾ ਕੇ ਛੁਡਾਇਆ ਕਿ ਪਹਿਲਾਂ ਬੱਚਾ ਗੁਆਂਢੀਆਂ ਵੱਲੋਂ ਛੁਡਾ ਲਿਆ ਗਿਆ?
ਗੁਆਂਢੀਆਂ ਨੇ ਛਡਾ ਲਿਆ ਸੀ ਆ ਇਹਨੂੰ।
ਗਵਾਂਢੀਆਂ ਨੇ ਛੁਡਾ ਲਿਆ ਸੀ, ਛੁਡਾ ਲਿਆ ਗਵਾਂਢੀ।
ਬੱਚੇ ਨੂੰ ਤਾਂ ਕੋਈ ਹੋਸ਼ ਨਹੀਂ ਸੀ, ਖੂਨ ਖੂਨ ਹੋਇਆ ਪਿਆ ਸੀ ਮੇਰਾ ਪੁੱਤ।
ਆਈ ਤਾਂ ਅੱਖਾਂ ਨਿਕਲ ਗਈਆਂ ਜਵਾਕ ਜਦੋਂ ਮੂੰਹ ਭਰਿਆ ਸੀ।
ਸਾਨੂੰ ਤਾਂ ਅੱਖਾਂ ਪਤਾ ਹੀ ਲੱਗਿਆ ਸਾਨੂੰ।
ਮੇਰਾ ਨਾਮ ਡਾਕਟਰ ਸੰਜੀਵ ਗੋਇਲ ਤੇ ਮੇਰਾ ਅਸੀਂ ਇੱਥੇ ਹੌਸਪੀਟਲ ਕਰਦੇ ਹਾਂ ਸੰਗਰੂਰ ਦੇ ਵਿੱਚ, Goyal skin and multi speciality ਦੇ ਨਾਮ ਤੋਂ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਇੱਕ ਬੱਚਾ ਆਇਆ ਸੀ ਜਿਹਨੂੰ ਕੁੱਤੇ ਨੇ ਵੱਢਿਆ ਸੀ, ਹਸਪਤਾਲ ਤੋਂ ਰੈਫਰ ਹੋ ਕੇ।
ਦੇਖੋ, ਇੱਕ ਸਵੇਰੇ ਸਾਡੇ ਕੋਲੇ ਸਾਢੇ ਸੱਤ ਵਜੇ ਮਾਰਨਿੰਗ ਦੇ ਵਿੱਚ ਬੱਚਾ ਆਇਆ ਹੈ, ਜਿਹਦੇ ਕਿ ਡੌਗ ਬਾਈਟਸ ਇੰਜਰੀ ਸੀ। ਬੱਚਾ ਕਾਫੀ ਬੁਰੀ ਤਰ੍ਹਾਂ ਜਿਹੜਾ ਕੁੱਤੇ ਦੇ ਕੱਟਿਆ ਹੋਇਆ ਸੀ, ਪਰ ਉਹਦੇ ਬੜੀ ਸਰਪ੍ਰਾਈਜ਼ਲੀ ਕਿ ਉਹਦੇ ਫੀਮਰ ਫ੍ਰੈਕਚਰ ਸੀਗਾ ਨਾਲ, ਜਦੋਂ ਕਿ ਡੌਗ ਬਾਈਟ ਦੇ ਨਾਲ ਨਹੀਂ ਫੀਮਰ ਫ੍ਰੈਕਚਰ ਹੋ ਸਕਦਾ, ਪਰ ਫਿਰ ਵੀ ਬੱਚੇ ਦੇ ਉਹਦੇ ਪੱਟ ਦੇ ਉੱਪਰ ਰਾਈਟ ਸਾਈਡ ਦਾ ਉਹਦਾ ਜਿਹੜਾ ਫੀਮਰ ਫ੍ਰੈਕਚਰ ਸੀਗਾ, ਉਹਦੇ ਫੀਮਰ ਦੇ ਨਾਲ ਨਾਲ ਡੌਗ ਬਾਈਟ ਦੇ ਨਿਸ਼ਾਨ ਸੀਗੇ ਤੇ ਜਿਹਦੇ ਤੇ ਫੇਸ ਦੇ ਉੱਪਰ ਔਰ ਈਵਨ ਹੈੱਡ ਦੇ ਉੱਪਰ ਵੀ ਉਹਦੇ ਡੌਗ ਬਾਈਟ ਦੇ ਜਿਹੜੇ ਨਿਸ਼ਾਨ ਸੀ। ਫੀਮਰ ਫ੍ਰੈਕਚਰ ਦੇ ਲਈ ਬੱਚਾ ਸੀਗਾ ਤਾਂ ਸਾਨੂੰ ਉਹਦਾ ਟ੍ਰੀਟਮੈਂਟ ਕਰਨਾ ਪੈਣਾ ਸੀ, ਜਿਹੜਾ ਕਿ ਐਮਰਜੈਂਸੀ 'ਚ ਸਵੇਰੇ ਸੱਤ ਵਜੇ, ਸਾਢੇ ਸੱਤ ਵਜੇ ਦੇ ਕਰੀਬ ਸਾਡੇ ਕੋਲੇ ਆਇਆ ਹੈਗਾ, ਤਾਂ ਅੱਠ, ਸਾਢੇ ਅੱਠ ਵਜੇ ਦੇ ਕਰੀਬ ਅਸੀਂ ਉਹਦਾ ਪਲਾਸਟਰ ਜਿਹੜਾ ਹੈ ਉਹ ਲਗਾਇਆ ਗਿਆ ਹੈਗਾ ਬੱਚਾ।
ਪਲਸਤਰ ਤਾਂ ਲਗਾਇਆ ਗਿਆ ਵੀ ਫ੍ਰੈਕਚਰ ਹੋ ਗਿਆ ਸੀ ਕੁੱਤੇ ਦੇ ਕੱਟਣ ਨਾਲ?
ਹਾਂਜੀ, ਪ- ਅ, ਕੁੱਤੇ ਦੇ ਕੱਟਣ ਕਰਕੇ ਉਹਦੇ ਪੱਟ ਦੀ ਜਿਹੜੀ ਹੱਡੀ ਸੀ, ਜਿਹਨੂੰ ਅਸੀਂ ਮੈਡੀਕਲ ਟਰਮ ਦੇ ਵਿੱਚ ਫੀਮਰ ਫ੍ਰੈਕਚਰ ਕਹਿੰਦੇ ਆ, ਉਹ ਹੋ ਗਿਆ ਸੀ, ਜਿਹੜੀ ਕਿ ਬਹੁਤ ਹੀ ਮੇਜਰ ਇੰਜਰੀ ਹੈ।